ਅੱਜ ਜਿਹੜੀ ਘਟਨਾ ਬਾਰੇ ਗੱਲਬਾਤ ਕਰਨ ਲੱਗੇ ਆ, ਦਿੱਲੀ ਦਿੱਲੀ ਦੇ ਵਿੱਚ ਇੱਕ ਪੈਂਦਾ ਹੈ ਏਰੀਆ ਸ਼ਹਾਦਰਾ। ਸ਼ਹਾਦਰਾ ਦੇ ਅਧੀਨ ਪੈਂਦਾ ਭਜਨਪੁਰਾ। ਭਜਨਪੁਰਾ ਦੀ ਗਲੀ ਨੰਬਰ ਦਸ ਦੇ ਵਿੱਚ ਇੱਕ ਮਕਾਨ ਸੀ, ਜਿਹੜੇ ਕਿ ਲੋਕ ਕਿਰਾਏ ਦੇ ਵਿੱਚ ਰਹਿੰਦੇ ਸੀ। ਕਿਸੇ ਦਾ ਮਕਾਨ ਸੀ, ਉਹ ਕਿਰਾਏ ਤੇ ਹੀ ਦਿੰਦਾ ਸੀ। ਉੱਥੇ ਇੱਕ ਪਰਿਵਾਰ ਰਹਿੰਦਾ ਹੁੰਦਾ, ਚੌਧਰੀ ਪਰਿਵਾਰ। ਉਸ ਪਰਿਵਾਰ ਦੇ ਵਿੱਚ ਸ਼ੰਭੂ ਚੌਧਰੀ ਖੁਦ, ਜਿਹਦੀ ਉਮਰ ਹੁੰਦੀ ਹੈ ਬਿਆਲੀ ਤਰਤਾਲੀ ਸਾਲ, ਇੱਕ ਉਹਨਾਂ ਦੀ ਪਤਨੀ ਸੁਨੀਤਾ, ਜਿਹਦੀ ਉਮਰ ਹੁੰਦੀ ਹੈ ਸੈਂਤੀ ਸਾਲ, ਇੱਕ ਬੇਟਾ ਸ਼ਿਵਮ ਸਤਾਰਾਂ ਸਾਲ ਦਾ, ਸਚਿਨ ਪੰਦਰਾਂ ਸਾਲ ਦਾ ਤੇ ਇੱਕ ਉਹਨਾਂ ਦੀ ਬੇਟੀ ਹੁੰਦੀ ਹੈ ਕੋਮਲ ਬਾਰਾਂ ਸਾਲ ਦੀ। ਹੁਣ ਕੁਝ ਦਿਨਾਂ ਤੋਂ ਇਹ ਮਕਾਨ ਬਾਹਰੋਂ ਬੰਦ ਹੁੰਦਾ ਤੇ ਆਲੇ ਦੁਆਲੇ ਦੇ ਜਿਹੜੇ ਲੋਕ ਸੀ, ਉਹਨਾਂ ਨੂੰ ਸਾਰਿਆਂ ਨੂੰ ਹੋਣਾ ਵੀ ਕਿਤੇ ਗਏ ਹੋਏ ਨੇ। ਥੋੜੇ ਦਿਨਾਂ ਬਾਅਦ ਉਸ ਘਰ ਦੇ ਵਿੱਚੋਂ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਬਦਬੂ ਹੌਲੀ-ਹੌਲੀ ਵੱਧਦੀ ਹੈ ਤੇ ਲੋਕਾਂ ਨੂੰ ਲੱਗਦਾ ਵੀ ਅੰਦਰ ਕੋਈ ਚੂਹਾ ਵਗੈਰਾ ਕੁਝ ਮਰਿਆ, ਜਿਹਦੇ ਕਰਕੇ ਬਦਬੂ ਆਉਂਦੀ ਹੁੰਦੀ ਹੈ। ਹੁਣ ਉੱਥੇ ਇੱਕ ਜਨਰਲ ਸਟੋਰ ਦੀ ਦੁਕਾਨ ਹੁੰਦੀ ਹੈ, ਉਹਦੇ ਵੱਲੋਂ ਮਿਊਨਿਸਪਲ ਦੇ ਵਿੱਚ ਫੋਨ ਕੀਤਾ ਜਾਂਦਾ ਵੀ ਇੱਥੇ ਬਦਬੂ ਆ ਰਹੀ ਹੈ। ਸਫਾਈ ਕਰਮਚਾਰੀ ਆਉਂਦੇ ਨੇ, ਆਲੇ ਦੁਆਲੇ ਸਫਾਈ ਕੀਤੀ ਜਾਂਦੀ ਹੈ, ਪਰ ਜਦੋਂ ਦੇਖਦੇ ਨੇ ਵੀ ਬਦਬੂ ਘਰ ਦੇ ਅੰਦਰੋਂ ਆਉਂਦੀ ਹੁੰਦੀ ਹੈ ਤੇ ਘਰ ਬਾਹਰੋਂ ਲੌਕ ਹੁੰਦਾ। ਹੁਣ ਐਮਸੀਡੀ ਵਾਲੇ ਵੀ ਜਿਹੜੇ ਲੌਕ ਨਹੀਂ ਤੋੜ ਸਕਦੇ। ਫਿਰ ਪੁਲਿਸ ਨੂੰ ਫੋਨ ਕੀਤਾ ਜਾਂਦਾ, ਕਿਉਂਕਿ ਬਦਬੂ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤੇ ਪੰਜ ਫਰਵਰੀ ਦੋ ਹਜ਼ਾਰ ਵੀਹ ਨੂੰ ਉੱਥੇ ਮੌਕੇ ਤੇ ਪੁਲਿਸ ਪਹੁੰਚਦੀ ਹੈ। ਮਹੱਲੇ ਵਾਲੇ ਵੀ ਉੱਥੇ ਇਕੱਠੇ ਹੁੰਦੇ ਨੇ, ਕਿਉਂਕਿ ਬਦਬੂ ਤੋਂ ਸਾਰੇ ਹੀ ਤੰਗ ਸੀ। ਫਿਰ ਲੌਕ ਤੋੜਿਆ ਜਾਂਦਾ। ਜਿਵੇਂ ਲੌਕ ਟੁੱਟਦਾ ਤਾਂ ਬਦਬੂ ਹੋਰ ਜ਼ਿਆਦਾ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਪੁਲਿਸ ਵਾਲੇ ਉੱਥੇ ਗਏ ਸੀ, ਉਹਨਾਂ ਨੂੰ ਫਿਰ ਆਪਣੇ ਨੱਕਾਂ ਤੇ ਰੁਮਾਲ ਬੰਨਣੇ ਪੈਂਦੇ ਨੇ। ਮੂੰਹ ਤੇ ਰੁਮਾਲ ਬੰਨ੍ਹ ਕੇ ਉਹ ਅੰਦਰ ਦਾਖਲ ਹੁੰਦੇ ਨੇ। ਜਿਵੇਂ ਅੰਦਰ ਜਾਂਦੇ ਨੇ, ਅੰਦਰ ਇੱਕ ਛੋਟਾ ਜਿਹਾ ਵਿਹੜਾ ਹੁੰਦਾ ਹੈ, ਜਿੱਥੇ ਟੈਂਪੂ ਵਗੈਰਾ, ਮੋਟਰਸਾਈਕਲ ਖਿਲਾਰਨ ਵਾਸਤੇ ਸਮਝ ਲਓ। ਉਸ ਤੋਂ ਅੱਗੇ ਫਿਰ ਇੱਕ ਕਮਰਾ ਹੁੰਦਾ ਜਿਹੜਾ ਬਾਹਰੋਂ ਬੰਦ ਹੁੰਦਾ। ਉਹ ਕਮਰੇ ਦਾ ਜਦੋਂ ਲੌਕ ਖੋਲ੍ਹਿਆ ਜਾਂਦਾ ਤਾਂ ਇੰਨੀ ਜ਼ਿਆਦਾ ਬਦਬੂ ਵੱਧ ਜਾਂਦੀ ਹੈ ਵੀ ਉੱਥੇ ਲੋਕਾਂ ਦਾ ਖਲੋਣਾ ਔਖਾ ਹੋ ਜਾਂਦਾ ਹੈ। ਜਿਹੜੇ ਆਮ ਲੋਕ ਸੀ ਮੁਹੱਲੇ ਦੇ, ਆਂਢੀ ਗੁਆਂਢੀ, ਉਹ ਤਾਂ ਉੱਥੋਂ ਬਾਹਰ ਆ ਜਾਂਦੇ ਨੇ, ਪਰ ਜਿਹੜੇ ਪੁਲਿਸ ਵਾਲੇ ਹੁੰਦੇ ਨੇ, ਉਹਨਾਂ ਨੇ ਹੁਣ ਦੇਖਣਾ ਸੀ ਵੀ ਅੰਦਰ ਹੈ ਕੀ ਹੈ। ਅੰਦਰ ਬਹੁਤ ਹਨੇਰਾ ਹੁੰਦਾ। ਉਹ ਆਪਣੇ ਮੋਬਾਈਲ ਕੱਢਦੇ ਨੇ, ਟਾਰਚਾਂ ਜਗਾਉਂਦੇ ਨੇ, ਸਵਿੱਚ ਲੱਭਿਆ ਜਾਂਦਾ, ਸਵਿੱਚ ਦੱਬਿਆ ਵੀ ਜਾਂਦਾ, ਪਰ ਕੋਈ ਬਲਬ ਨਹੀਂ ਜਗਦਾ ਉੱਥੇ। ਜਦੋਂ ਆਲੇ ਦੁਆਲੇ ਟਾਰਚ ਮਾਰ ਕੇ ਦੇਖਿਆ ਜਾਂਦਾ ਤਾਂ ਉੱਥੇ ਕੋਈ ਬਲਬ ਹੁੰਦਾ ਹੀ ਨਹੀਂ। ਉਸ ਤੋਂ ਬਾਅਦ ਜਦੋਂ ਹੋਰ ਆਲੇ ਦੁਆਲੇ ਦੇਖਦੇ ਨੇ ਮੋਬਾਈਲ ਦੀ ਟਾਰਚ ਦੇ ਨਾਲ, ਤਾਂ ਬੈੱਡ ਦੇ ਉੱਪਰ ਦੋ ਲਾਸ਼ਾਂ ਪਈਆਂ ਹੁੰਦੀਆਂ ਨੇ ਬਹੁਤ ਬੁਰੀ ਕੰਡੀਸ਼ਨ ਦੇ ਵਿੱਚ। ਹੁਣ ਉਹ ਦੇਖਣ ਤੋਂ ਬਾਅਦ ਦੂਜੇ ਕਮਰੇ ਦੇ ਵਿੱਚ ਜਾਂਦੇ ਨੇ ਤਾਂ ਦੂਜੇ ਕਮਰੇ ਦੇ ਵਿੱਚ ਵੀ ਤਿੰਨ ਲਾਸ਼ਾਂ ਪਈਆਂ ਹੁੰਦੀਆਂ ਨੇ। ਪੰਜ ਲਾਸ਼ਾਂ ਉਸ ਘਰ ਦੇ ਵਿੱਚ ਹੁੰਦੀਆਂ ਨੇ ਤੇ ਬਹੁਤ ਬੁਰੀ ਕੰਡੀਸ਼ਨ ਦੇ ਵਿੱਚ ਹੁੰਦੀਆਂ ਨੇ। ਤਕਰੀਬਨ ਤਕਰੀਬਨ ਉਹ ਗਲ ਸੜ ਗਈਆਂ ਹੁੰਦੀਆਂ ਨੇ ਲਾਸ਼ਾਂ।
ਹੁਣ ਉਹ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ, ਉੱਥੇ ਫੋਰੈਂਸਿਕ ਟੀਮ ਪਹੁੰਚਦੀ ਹੈ ਤੇ ਇੱਕ ਇਲੈਕਟ੍ਰੀਸ਼ੀਅਨ ਵਾਲੇ ਨੂੰ ਬੁਲਾਇਆ ਜਾਂਦਾ ਹੈ, ਕਿਉਂਕਿ ਉਹਦੇ ਗ੍ਰਿਪ ਵਗੈਰਾ ਵੀ ਸਾਰੇ ਤੋੜ ਦਿੱਤੇ ਹੁੰਦੇ ਨੇ। ਉਹ ਗ੍ਰਿਪ ਵਗੈਰਾ ਲਾਉਂਦਾ ਹੈ, ਉਸ ਤੋਂ ਬਾਅਦ ਬਲਬ ਲਾਏ ਜਾਂਦੇ ਨੇ, ਫਿਰ ਕਮਰਿਆਂ ਦੇ ਵਿੱਚ ਰੋਸ਼ਨੀ ਕੀਤੀ ਜਾਂਦੀ ਹੈ। ਹੁਣ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਤੇ ਜਿਹੜੀਆਂ ਫੋਰੈਂਸਿਕ ਟੀਮਾਂ ਗਈਆਂ ਸੀ, ਉਹ ਉੱਥੇ ਜੋ ਵੀ ਕੁਝ ਉਹਨਾਂ ਨੂੰ ਸੈਂਪਲ ਵਗੈਰਾ ਮਿਲੇ, ਉਹਨਾਂ ਨੇ ਕਲੈਕਟ ਕੀਤੇ। ਆਲੇ ਦੁਆਲੇ ਆਂਢੀਆਂ ਗੁਆਂਢੀਆਂ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ ਤੇ ਆਂਢੀਆਂ ਗੁਆਂਢੀਆਂ ਵੱਲੋਂ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਫੋਨ ਕੀਤਾ ਜਾਂਦਾ। ਹੁਣ ਲੱਗਦਾ ਇਹ ਹੈ ਵੀ ਹੋ ਸਕਦਾ ਹੈ ਪਰਿਵਾਰ ਨੇ ਸੁਸਾਈਡ ਕੀਤੀ ਹੋਵੇ। ਪੁਲਿਸ ਵਾਲੇ ਸ਼ੱਕ ਜ਼ਾਹਿਰ ਕਰਦੇ ਨੇ ਵੀ ਲੱਗਦਾ ਐਵੇਂ ਹੈ ਜਿਵੇਂ ਸਾਰੇ ਪਰਿਵਾਰ ਨੇ ਸੁਸਾਈਡ ਕੀਤੀ ਹੋਵੇ। ਪਰ ਜਿਹੜੇ ਰਿਸ਼ਤੇਦਾਰ ਹੁੰਦੇ ਸੀ, ਉਹਦਾ ਚਾਚੇ ਦਾ ਮੁੰਡਾ ਹੁੰਦਾ ਜਿਹੜਾ ਘਰ ਦਾ ਮੇਨ ਮੁਖੀਆ ਸੀ ਸ਼ੰਭੂ, ਜਿਹਦੀ ਤੇ ਉਹਦੇ ਪੂਰੇ ਪਰਿਵਾਰ ਦੀ ਉਸ ਸਮੇਂ ਉੱਥੇ ਮੌਤ ਹੋ ਚੁੱਕੀ ਸੀ। ਉਹਦੇ ਚਾਚੇ ਦਾ ਮੁੰਡਾ ਦੀਨਾਨਾਥ, ਉਹਦਾ ਕਹਿਣਾ ਸੀ ਵੀ ਘਰ ਦੇ ਵਿੱਚ ਐਸਾ ਕੁਝ ਵੀ ਨਹੀਂ ਸੀ ਵੀ ਇਹ ਆਤਮ ਹੱਤਿਆ ਕਰਨ, ਸੁਸਾਈਡ ਦੀ ਕੋਸ਼ਿਸ਼ ਕਰਨ। ਘਰ ਦੇ ਵਿੱਚ ਸਾਰਾ ਕੁਝ ਠੀਕ ਠਾਕ ਸੀ, ਨਾ ਕੋਈ ਲੜਾਈ, ਨਾ ਝਗੜਾ, ਨਾ ਕਿਸੇ ਦਾ ਕੁਝ ਦੇਣਾ। ਸੁਸਾਈਡ ਕਿਉਂ ਕਰਨਗੇ? ਬੱਚੇ ਪੜ੍ਹਦੇ ਸੀ, ਬਹੁਤ ਵਧੀਆ ਪੜ੍ਹਦੇ ਸੀ। ਹੁਣ ਪੁਲਿਸ ਵੀ ਸੋਚਦੀ ਹੈ ਵੀ ਜੇ ਸੁਸਾਈਡ ਕੀਤੀ ਤਾਂ ਬਾਹਰਲੇ ਜਿਹੜਾ ਗੇਟ ਆ ਉਹਨੂੰ ਲੌਕ ਕਿਵੇਂ ਲਾਇਆ? ਬਾਹਰੋਂ ਆ ਕੇ ਤਾਂ ਲੌਕ ਨਾ ਲਾ ਸਕਦੇ ਨੇ ਸੁਸਾਈਡ ਕਰਕੇ, ਜਾਂ ਪਹਿਲਾਂ ਲਾ ਕੇ ਤੇ ਫਿਰ ਅੰਦਰ ਕਿਵੇਂ ਗਏ? ਵੀ ਮਾਮਲਾ ਇਹ ਕਤਲ ਦਾ ਹੀ ਹੈ। ਉਸ ਤੋਂ ਬਾਅਦ ਹੁਣ ਪੁੱਛਗਿੱਛ ਕਰਦੀ ਹੈ ਤੇ ਫਿਰ ਫੋਨ ਦੀ ਭਾਲ ਕੀਤੀ ਜਾਂਦੀ ਹੈ ਵੀ ਇਸ ਘਰ ਦੇ ਕੋਈ ਮੋਬਾਈਲ ਲੋਕੇਸ਼ਨ ਵਗੈਰਾ ਇਹਦੀ ਕੱਢੀ ਜਾਏ, ਕਾਲ ਡਿਟੇਲ ਕੱਢੀ ਜਾਏ, ਤਾਂ ਪਤਾ ਲੱਗਦਾ ਵੀ ਇਸ ਘਰ ਦਾ ਜਿਹੜਾ ਮੁਖੀਆ ਸੀ ਸ਼ੰਭੂ, ਸਿਰਫ ਉਹੀ ਫੋਨ ਇਸਤੇਮਾਲ ਕਰਦਾ ਸੀ, ਹੋਰ ਕੋਈ ਵੀ ਫੋਨ ਇਸਤੇਮਾਲ ਨਹੀਂ ਸੀ ਕਰਦਾ। ਘਰ ਦੇ ਵਿੱਚੋਂ ਪੁਲਿਸ ਨੂੰ ਕਿਤੇ ਵੀ ਫੋਨ ਨਹੀਂ ਮਿਲਦਾ। ਪੁਲਿਸ ਉਹਦਾ ਨੰਬਰ ਲੈਂਦੀ ਹੈ ਤੇ ਨਾਲ ਦੀ ਨਾਲ ਜਿਹੜੇ ਹੁਣ ਉਸ ਏਰੀਏ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ, ਗਲੀ ਦੇ ਉਸ ਪਾਸੇ ਵੀ ਸਰਕਾਰੀ ਕੈਮਰੇ ਲੱਗੇ ਹੋਏ ਸੀ ਤੇ ਗਲੀ ਦੇ ਦੂਜੇ ਪਾਸੇ ਵੀ। ਹੁਣ ਉਹਨਾਂ ਕੈਮਰਿਆਂ ਦੀ ਚੈਕਿੰਗ ਸ਼ੁਰੂ ਹੁੰਦੀ ਹੈ, ਪਰ ਗੱਲ ਇਹ ਹੁੰਦੀ ਹੈ ਵੀ ਜਦੋਂ ਚੈੱਕ ਕਰਨ ਲੱਗਦੇ ਨੇ ਵੀ ਚੈੱਕ ਕਰੀਏ ਕਦੋਂ ਤੋਂ, ਪਤਾ ਤਾਂ ਲੱਗੇ ਵੀ ਇਹ ਕਤਲ ਕਦੋਂ ਹੋਏ ਨੇ, ਕੋਈ ਡੇਟ ਦਾ ਟਾਈਮ ਦਾ ਪਤਾ ਹੋਵੇ ਵੀ ਇਸ ਤਰੀਕੇ ਨਾਲ ਆਪਾਂ ਚੈਕਿੰਗ ਕਦੋਂ ਤੋਂ ਕਰੀਏ। ਤਾਂ ਫਿਰ ਪੁਲਿਸ ਦੇ ਦਿਮਾਗ ਦੇ ਵਿੱਚ ਆਉਂਦਾ ਵੀ ਜਾ ਕੇ ਗੁਆਂਢੀਆਂ ਤੋਂ ਪੁੱਛਦੇ ਨੇ ਵੀ ਤੁਸੀਂ ਇਹਨਾਂ ਨੂੰ ਕਿੰਨੇ ਕੁ ਦਿਨਾਂ ਤੋਂ ਨਹੀਂ ਦੇਖਿਆ। ਹੁਣ ਆਪਾਂ ਜਦੋਂ ਵੀ ਕਿਤੇ ਕਿਸੇ ਨੂੰ ਮਿਲਦੇ ਹਾਂ, ਕਦੇ ਵੀ ਉਹਦਾ ਧਿਆਨ ਨਹੀਂ ਰੱਖਿਆ ਜਾਂਦਾ। ਕਿਸੇ ਦਾ ਕਹਿਣਾ ਹੁੰਦਾ ਜੀ ਹਫਤਾ ਹੋ ਗਿਆ, ਦਸ ਦਿਨ ਹੋ ਗਏ, ਪੰਜ ਸੱਤ ਦਿਨ ਹੋ ਗਏ, ਪਰ ਕੋਈ ਪੱਕਾ ਜਵਾਬ ਨਹੀਂ ਮਿਲਦਾ। ਇਹ ਨੈਚੁਰਲ ਆ ਵੀ ਕਦੇ ਵੀ ਕੋਈ ਯਾਦ ਹੀ ਨਹੀਂ ਰੱਖਦਾ ਵੀ ਆਪਾਂ ਕਿਸੇ ਨੂੰ ਕਿੱਦਣ ਮਿਲੇ ਆ, ਰੂਟੀਨ ਦੇ ਰੋਜ਼ਾਨਾ ਜਿਹੜੇ ਮਿਲਣ ਵਾਲੇ ਹੁੰਦੇ ਨੇ। ਫਿਰ ਪਤਾ ਲੱਗਦਾ ਵੀ ਉਹਨਾਂ ਦੇ ਤਿੰਨ ਜਵਾਕ ਸੀ ਜਿਹੜੇ ਉਹ ਪੜ੍ਹਦੇ ਸੀ। ਫਿਰ ਉਹਨਾਂ ਦੇ ਸਕੂਲ ਦੇ ਵਿੱਚ, ਜਮਨਾ ਵਿਹਾਰ ਦੇ ਵਿੱਚ ਜਿਸ ਸਕੂਲ ਦੇ ਵਿੱਚ ਉਹ ਪੜ੍ਹਦੇ ਸੀ, ਪੁਲਿਸ ਪਾਰਟੀ ਉੱਥੇ ਪਹੁੰਚਦੀ ਹੈ। ਉੱਥੋਂ ਜਾ ਕੇ ਉਹਨਾਂ ਦੀ ਅਟੈਂਡੈਂਸ ਜਦੋਂ ਕਢਵਾਈ ਜਾਂਦੀ ਹੈ ਤਾਂ ਪਤਾ ਲੱਗਦਾ ਵੀ ਤਿੰਨ ਫਰਵਰੀ ਦੋ ਹਜ਼ਾਰ ਵੀਹ ਤੱਕ ਇਹ ਸਕੂਲ ਆਏ ਨੇ, ਉਸ ਤੋਂ ਬਾਅਦ ਇਹ ਸਕੂਲ ਨਹੀਂ ਆਏ।
ਹੁਣ ਇਹ ਤਾਂ ਪਤਾ ਲੱਗ ਜਾਂਦਾ ਵੀ ਤਿੰਨ ਫਰਵਰੀ ਤੱਕ ਇਹ ਪਰਿਵਾਰ ਸਹੀ ਸਲਾਮਤ ਸੀ ਤੇ ਬੱਚੇ ਸਕੂਲ ਆਏ ਸੀ। ਹੁਣ ਤਿੰਨ ਤਰੀਕ ਦੀ ਸੀਸੀਟੀਵੀ ਚੈੱਕ ਕਰਨੀ ਸ਼ੁਰੂ ਕਰਦੇ ਨੇ। ਤਿੰਨ ਤਰੀਕ ਨੂੰ ਸਵੇਰੇ ਬੱਚੇ ਸਕੂਲ ਜਾਂਦੇ ਦਿਖਦੇ ਨੇ, ਸ਼ੰਭੂ ਆਪਣੇ ਕੰਮ ਤੇ ਜਾਂਦਾ ਦਿਖਦਾ। ਜਿਹੜੀ ਉਹਦੀ ਪਤਨੀ ਹੁੰਦੀ ਹੈ ਸੁਨੀਤਾ, ਉਹ ਵੀ ਘਰੋਂ ਬਾਹਰ ਆਉਂਦੀ ਹੈ ਕਈ ਵਾਰ, ਹਾਲਾਂਕਿ ਉਹ ਹਾਊਸ ਵਾਈਫ ਸੀ, ਘਰ ਦੇ ਅੰਦਰ ਜਾਂਦੀ ਦਿਖਦੀ ਹੈ। ਮਤਲਬ ਉਸ ਸਮੇਂ ਤੱਕ ਇਹ ਪਰਿਵਾਰ ਠੀਕ ਠਾਕ ਸੀ। ਫਿਰ ਕਰੀਬ ਦੋ ਵਜੇ ਦੇ ਆਸ-ਪਾਸ ਜਿਹੜੀ ਇਹਨਾਂ ਦੀ ਬੇਟੀ ਹੁੰਦੀ ਹੈ ਕੋਮਲ, ਉਹ ਸਕੂਲ ਤੋਂ ਵਾਪਸ ਆਉਂਦੀ ਹੈ। ਉਹ ਘਰ ਦੇ ਵਿੱਚ ਜਾਂਦੀ ਦਿਖਦੀ ਹੈ, ਥੋੜੀ ਦੇਰ ਬਾਅਦ ਹੀ ਉਹ ਫਿਰ ਵਾਪਸ ਆਉਂਦੀ ਦਿਖਦੀ ਹੈ। ਤਾਂ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਨਾਲ ਇਹ ਵੀ ਪਤਾ ਲੱਗਦਾ ਵੀ ਬੱਚੇ ਟਿਊਸ਼ਨ ਜਾਂਦੇ ਸੀ। ਹੁਣ ਉਹ ਲੜਕੀ ਟਿਊਸ਼ਨ ਤੇ ਜਾਂਦੀ ਹੈ, ਤਾਂ ਉਸੇ ਦੌਰਾਨ ਦੋ ਪੰਤਾਲੀ ਤੇ ਲੜਕੀ ਦੇ ਜਾਣ ਤੋਂ ਬਾਅਦ ਇੱਕ ਹੱਟਾ ਕੱਟਾ ਬੰਦਾ ਸ਼ੰਭੂ ਦੇ ਘਰ ਦੇ ਅੰਦਰ ਵੜਦਾ ਦਿਖਦਾ। ਹਾਲਾਂਕਿ ਜਿਹੜੀ ਫੁਟੇਜ ਹੁੰਦੇ ਨੇ ਉਹ ਬਿਲਕੁਲ ਕਲੀਅਰ ਨਹੀਂ ਹੁੰਦੇ, ਪਰ ਇੱਕ ਸ਼ਖਸ ਜਿਹੜਾ ਹੁੰਦਾ ਇੰਨਾ ਪਤਾ ਲੱਗਦਾ ਵੀ ਦੇਖਣ ਤੇ ਕਾਫੀ ਹੱਟਾ ਕੱਟਾ ਹੁੰਦਾ ਤੇ ਉਹ ਘਰ ਦੇ ਅੰਦਰ ਦਾਖਲ ਹੁੰਦਾ। ਘਰ ਦੇ ਅੰਦਰ ਉਹ ਦੋ ਪੰਤਾਲੀ ਤੇ ਜਾਂਦਾ, ਪਰ ਉਦੋਂ ਬਾਅਦ ਉਹ ਬਾਹਰ ਨਹੀਂ ਆਉਂਦਾ। ਕਰੀਬ ਤਿੰਨ ਤਰਤਾਲੀ ਤੇ ਜਿਹੜੀ ਕੋਮਲ ਹੁੰਦੀ ਹੈ ਲੜਕੀ, ਉਹ ਵਾਪਸ ਆਉਂਦੀ ਹੈ, ਉਹ ਘਰ ਦੇ ਅੰਦਰ ਜਾਂਦੀ ਹੈ, ਮੁੜ ਕੇ ਉਹ ਘਰ ਤੋਂ ਬਾਹਰ ਨਹੀਂ ਆਉਂਦੀ। ਤੇ ਗਵਾਂਢੀਆਂ ਤੋਂ ਪੁੱਛਗਿੱਛ ਦੇ ਵਿੱਚ ਇਹ ਪਤਾ ਲੱਗਦਾ ਵੀ ਬੱਚੇ ਟਿਊਸ਼ਨ ਜਾਂਦੇ ਸੀ, ਟਿਊਸ਼ਨ ਤੋਂ ਬਾਅਦ ਆ ਕੇ ਗਲੀ ਦੇ ਵਿੱਚ ਖੇਡਦੇ ਸੀ। ਹੁਣ ਉਹ ਕੁੜੀ ਵੀ ਬਾਹਰ ਨਹੀਂ ਆਉਂਦੀ। ਟਾਈਮ ਬਤੀਤ ਹੁੰਦਾ, ਪਰ ਉਹ ਜਿਹੜਾ ਸ਼ਖਸ ਗਿਆ ਸੀ ਦੋ ਪੰਤਾਲੀ ਤੇ, ਉਹ ਬਾਹਰ ਆਉਂਦਾ ਨਹੀਂ ਦਿਖਦਾ। ਉਸ ਤੋਂ ਬਾਅਦ ਟਾਈਮ ਲੰਘਣਾ ਸ਼ੁਰੂ ਹੁੰਦਾ ਤੇ ਕਰੀਬ ਪੰਜ ਪੰਤਾਲੀ ਤੇ ਜਿਹੜਾ ਸ਼ਿਵਮ ਹੁੰਦਾ ਵੱਡਾ ਬੇਟਾ, ਉਹ ਆਉਂਦਾ ਦਿਖਦਾ ਸੀਸੀਟੀਵੀ ਦੇ ਵਿੱਚ, ਆਪਣੇ ਘਰ ਦੇ ਅੰਦਰ ਜਾਂਦਾ, ਪਰ ਉਹ ਮੁੜ ਕੇ ਉਸ ਤੋਂ ਬਾਅਦ ਬਾਹਰ ਨਹੀਂ ਆਉਂਦਾ। ਫਿਰ ਛੋਟਾ ਬੇਟਾ ਆਉਂਦਾ ਛੇ ਵਜੇ, ਉਹ ਵੀ ਘਰ ਦੇ ਅੰਦਰ ਜਾਂਦਾ ਦਿਖਦਾ, ਪਰ ਉਹ ਬਾਹਰ ਵਾਪਸ ਨਹੀਂ ਆਉਂਦਾ। ਨਾ ਤਾਂ ਜਿਹੜਾ ਜਿਹੜਾ ਜੀ ਘਰ ਦੇ ਅੰਦਰ ਗਿਆ ਸੀ ਉਹ ਬਾਹਰ ਆਉਂਦਾ ਦਿਖਦਾ, ਤੇ ਜਿਹੜਾ ਬੰਦਾ ਦੋ ਪੰਤਾਲੀ ਤੇ ਇਹਨਾਂ ਦੇ ਘਰ ਦੇ ਅੰਦਰ ਵੜਦਾ ਦਿਖਦਾ ਉਹ ਵੀ ਬਾਹਰ ਨਹੀਂ ਆਉਂਦਾ। ਫਿਰ ਕਰੀਬ ਸੱਤ ਪੰਦਰਾਂ ਤੇ ਉਹੀ ਸ਼ਖਸ ਘਰ ਦਾ ਲੋਕ ਲਾ ਕੇ ਬਾਹਰ ਆਉਂਦਾ ਦਿਖਦਾ। ਹੁਣ ਪੁਲਿਸ ਇਹ ਸਾਰਾ ਕੁਝ ਦੇਖਦੀ ਹੈ, ਪਰ ਜਿਹੜਾ ਸ਼ੰਭੂ ਹੁੰਦਾ ਉਹ ਸਵੇਰ ਦਾ ਗਿਆ ਹੋਇਆ ਸੀ ਤੇ ਸ਼ੰਭੂ ਦੀ ਲਾਸ਼ ਇਹਦੇ ਘਰ ਦੇ ਵਿੱਚ ਮਿਲੀ ਸੀ। ਫਿਰ ਦਸ ਪੰਤਾਲੀ ਤੇ ਉਹੀ ਬੰਦਾ ਸ਼ੰਭੂ ਦੇ ਨਾਲ ਉਹਦੇ ਘਰ ਦੇ ਵਿੱਚ ਆਉਂਦਾ ਦਿਖਦਾ। ਦੋਨੋਂ ਜਣੇ ਘਰ ਦੇ ਵਿੱਚ ਐਂਟਰ ਕਰਦੇ ਨੇ। ਐਂਟਰ ਕਰਨ ਤੋਂ ਬਾਅਦ ਫਿਰ ਗਿਆਰਾਂ ਵਜੇ ਇਹ ਬੰਦਾ ਘਰ ਦਾ ਲੌਕ ਲਾ ਕੇ ਫਿਰ ਬਾਹਰ ਆਉਂਦਾ। ਹੁਣ ਇਹ ਬਾਹਰ ਆਉਂਦਾ ਤੇ ਉਸ ਤੋਂ ਬਾਅਦ ਇਹ ਚਲਾ ਜਾਂਦਾ। ਹੁਣ ਪੁਲਿਸ ਦੇ ਕੋਲ ਇੱਕ ਸ਼ਖਸ ਸੀ ਜਿਹੜਾ ਕਿ ਦੇਖਣ ਦੇ ਵਿੱਚ ਹੱਟਾ ਕੱਟਾ ਸੀ, ਪਰ ਉਹਦੇ ਜਿਹੜੇ ਫੁਟੇਜ ਹੁੰਦੀ ਆ ਉਹ ਕਲੀਅਰ ਨਹੀਂ ਹੁੰਦੀ। ਦੂਜੇ ਪਾਸੇ ਹੁਣ ਜਿਹੜਾ ਸ਼ੰਭੂ ਦਾ ਮੋਬਾਈਲ ਨੰਬਰ ਸੀ ਉਹਦੀ ਕਾਲ ਡਿਟੇਲ ਵੀ ਕੱਢੀ ਜਾਂਦੀ ਹੈ। ਕਾਲ ਡਿਟੇਲ ਦੇ ਵਿੱਚ ਪਤਾ ਲੱਗਦਾ ਹੈ ਤਿੰਨ ਫਰਵਰੀ ਨੂੰ ਇਸ ਨੰਬਰ ਤੇ, ਸ਼ੰਭੂ ਦੇ ਨੰਬਰ ਤੇ, ਇੱਕੇ ਨੰਬਰ ਤੇ ਚਾਰ ਵਾਰੀ ਗੱਲ ਹੁੰਦੀ ਹੈ। ਇਹ ਕਰੀਬ ਦੋ ਵਜੇ ਤੋਂ ਲੈ ਕੇ ਸੱਤ ਅੱਠ ਵਜੇ ਤੱਕ।
ਹੁਣ ਉਹ ਨੰਬਰ ਦੀ ਭਾਲ ਕੀਤੀ ਜਾਂਦੀ ਹੈ ਵੀ ਇਹ ਨੰਬਰ ਕਿਹਦਾ, ਤਾਂ ਨੰਬਰ ਪਤਾ ਲੱਗਦਾ ਵੀ ਇੱਕ ਪ੍ਰਭੂਨਾਥ ਜਿਹੜਾ ਉਹਦਾ ਨੰਬਰ ਹੈ। ਹੁਣ ਉਹ ਪ੍ਰਭੂਨਾਥ ਦਾ ਜਦੋਂ ਪਤਾ ਕੀਤਾ ਜਾਂਦਾ ਹੈ, ਹੁਣ ਇਹ ਰਿਸ਼ਤੇਦਾਰਾਂ ਤੋਂ ਪੁੱਛਿਆ ਜਾਂਦਾ ਤਾਂ ਪਤਾ ਲੱਗਦਾ ਵੀ ਪ੍ਰਭੂਨਾਥ ਸ਼ੰਭੂ ਦੀ ਭੂਆ ਦਾ ਮੁੰਡਾ ਹੈ। ਇਹ ਮਾਮੇ ਭੂਆ ਦੇ ਲੜਕੇ ਹੁੰਦੇ ਨੇ ਤੇ ਉਹਦਾ ਪਤਾ ਲੱਗਦਾ ਵੀ ਇਹ ਇਸੇ ਇਲਾਕੇ ਦੇ ਵਿੱਚ ਭਜਨਪੁਰਾ ਦੇ ਵਿੱਚ ਗਿਆਰਾਂ ਨੰਬਰ ਗਲੀ ਦੇ ਵਿੱਚ ਰਹਿੰਦਾ। ਉੱਥੇ ਪੁਲਿਸ ਨੂੰ ਜਾ ਕੇ ਪਤਾ ਲੱਗਦਾ ਵੀ ਇਹ ਦੋ ਭਰਾ ਇੱਥੇ ਰਹਿੰਦੇ ਨੇ। ਉੱਥੋਂ ਜਦੋਂ ਜਾ ਕੇ ਪ੍ਰਭੂਨਾਥ ਨੂੰ ਦੇਖਦੇ ਨੇ ਤਾਂ ਪੁਲਿਸ ਦੇ ਦਿਮਾਗ ਦੇ ਵਿੱਚ ਹੁਣ ਆਉਂਦਾ ਵੀ ਜਿਹੜਾ ਸੀਸੀਟੀਵੀ ਦੇ ਵਿੱਚ ਆਇਆ ਸੀ ਉਹ ਵੀ ਇਸੇ ਪ੍ਰਕਾਰ ਦਾ ਹੱਟਾ ਕੱਟਾ ਸੀ ਤੇ ਇਹ ਵੀ ਉਵੇਂ ਦਾ ਹੀ ਹੈ ਦੇਖਣ ਦੇ ਵਿੱਚ। ਪੁਲਿਸ ਉਹਨੂੰ ਗ੍ਰਿਫਤਾਰ ਕਰਦੀ ਹੈ ਤੇ ਗ੍ਰਿਫਤਾਰ ਕਰਕੇ ਉਹਨੂੰ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ ਹੈ। ਉਹ ਤੋਂ ਪੁੱਛਿਆ ਜਾਂਦਾ ਹੈ ਵੀ ਜਿਸ ਦਿਨ ਇਹ ਵਾਰਦਾਤ ਹੋਈ ਹੈ ਉਸ ਦਿਨ ਤੁਹਾਡੀ ਚਾਰ ਵਾਰੀ ਗੱਲਬਾਤ ਹੋਈ ਹੈ, ਵੀ ਕੀ ਕਾਰਨ ਸੀ, ਐਸੀ ਕੀ ਗੱਲ ਸੀ? ਤਾਂ ਉਹਦਾ ਕਹਿਣਾ ਸੀ ਵੀ ਮੈਨੂੰ ਕੰਮ ਸੀ ਆਪਣੇ ਭਰਾ ਦੇ ਨਾਲ, ਇਸ ਕਰਕੇ ਮੇਰੀ ਗੱਲਬਾਤ ਹੋਈ ਹੈ। ਹੁਣ ਜਿਸ ਦਿਨ ਪੁਲਿਸ ਨੇ ਲਾਸ਼ਾਂ ਬਰਾਮਦ ਕੀਤੀਆਂ ਸੀ ਉਦਣ ਵੀ ਇਹ ਪ੍ਰਭੂਨਾਥ ਉੱਥੇ ਪਹੁੰਚਿਆ ਤੇ ਬਹੁਤ ਦਹਾੜਾਂ ਮਾਰ-ਮਾਰ ਕੇ ਉੱਥੇ ਰੋਂਦਾ। ਉਸ ਤੋਂ ਬਾਅਦ ਪੁਲਿਸ ਨੂੰ ਸੀਸੀਟੀਵੀ ਦਿਖਾਉਂਦੀ ਹੈ ਵੀ ਦੋ ਪੰਤਾਲੀ ਤੇ ਤੂੰ ਇਸ ਘਰ ਦੇ ਵਿੱਚ ਦਾਖਲ ਹੁੰਨਾ, ਉਸ ਤੋਂ ਬਾਅਦ ਜਿਹੜਾ ਵੀ ਜੀ ਘਰ ਦੇ ਅੰਦਰ ਜਾਂਦਾ ਬਾਹਰ ਨਹੀਂ ਆਉਂਦਾ, ਫਿਰ ਸੱਤ ਪੰਦਰਾਂ ਤੇ ਗੇਟ ਤੂੰ ਲਾਇਆ, ਤੇਰਾ ਬਾਹਰੋਂ ਲੋਕ ਲਾਉਣ ਦਾ ਕੀ ਮਤਲਬ ਜੇ ਘਰ ਦੇ ਜੀ ਸਾਰੇ ਠੀਕ ਠਾਕ ਸੀ। ਫਿਰ ਤੂੰ ਦਸ ਪੰਤਾਲੀ ਤੇ ਵਾਪਸ ਆਉਣਾ ਸ਼ੰਭੂ ਦੇ ਨਾਲ, ਉਸ ਤੋਂ ਬਾਅਦ ਤੂੰ ਲੋਕ ਲਾ ਕੇ ਫਿਰ ਚਲਾ ਜਾਣਾ। ਹੁਣ ਸੀਸੀਟੀਵੀ ਦੇ ਵਿੱਚ ਸਾਰਾ ਕੁਝ ਕਲੀਅਰ ਜਦੋਂ ਦਿਖਦਾ ਤੇ ਪੁਲਿਸ ਨੂੰ ਪਹਿਚਾਣ ਵੀ ਆ ਜਾਂਦਾ ਵੀ ਬੰਦਾ ਉਹੀ ਹੈ। ਹੁਣ ਪ੍ਰਭੂਨਾਥ ਸਮਝ ਜਾਂਦਾ ਵੀ ਸਾਰਾ ਕੁਝ ਸਾਹਮਣੇ ਆ ਚੁੱਕਿਆ ਤੇ ਫਿਰ ਜਿਹੜੀ ਇੱਥੇ ਇੱਕ ਕਹਾਣੀ ਬੜੀ ਖਤਰਨਾਕ ਨਿਕਲ ਕੇ ਬਾਹਰ ਆਉਂਦੀ ਹੈ। ਸ਼ੰਭੂ ਤੇ ਸ਼ੰਭੂ ਦਾ ਭਰਾ ਇਹ ਬੇਸਿਕਲੀ ਬਿਹਾਰ ਦੇ ਰਹਿਣ ਵਾਲੇ ਹੁੰਦੇ ਨੇ, ਸੁਪੇਲਾ ਜ਼ਿਲ੍ਹੇ ਦੇ ਮਲਿਹਾਣੀ ਪਿੰਡ ਦੇ। ਕਰੀਬ ਪੱਚੀ ਸਾਲ ਪਹਿਲਾਂ ਦਿੱਲੀ ਦੇ ਵਿੱਚ ਆਉਂਦੇ ਨੇ, ਇੱਥੇ ਆ ਕੇ ਜੂਸ ਦਾ ਕੰਮ ਇਹ ਸ਼ੁਰੂ ਕਰਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਦਾ ਪਰਿਵਾਰ ਬਣਦਾ, ਬੱਚੇ ਬਣਦੇ ਨੇ, ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਜਾਂਦਾ ਹੈ। ਕੁਝ ਸਮੇਂ ਪਹਿਲਾਂ ਇਹਨਾਂ ਦਾ ਜਿਹੜਾ ਜੂਸ ਦਾ ਕੰਮ ਸੀ ਉਹ ਥੋੜ੍ਹਾ ਠੰਡਾ ਪੈਂਦਾ ਤੇ ਜਿਹੜਾ ਸ਼ੰਭੂ ਸੀ ਉਹ ਇੱਕ ਈ ਰਿਕਸ਼ਾ ਲੈ ਲੈਂਦਾ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਸ਼ੁਰੂ ਕਰਦਾ, ਕੁਝ ਪੈਸੇ ਵੀ ਜੋੜਦਾ। ਤੇ ਜਿਹੜਾ ਪ੍ਰਭੂਨਾਥ ਹੁੰਦਾ, ਹੁਣ ਇਹ ਵੀ ਬਿਹਾਰ ਤੋਂ ਇੱਥੇ ਆ ਕੇ ਆਪਣੇ ਭਰਾ ਦੇ ਨਾਲ ਰਹਿਣਾ ਸ਼ੁਰੂ ਕਰਦਾ ਤੇ ਇਹ ਦੋਨੋਂ ਵੀ ਆਪਣੀ ਮਿਹਨਤ ਕਰਦੇ ਨੇ। ਜਿਹੜਾ ਪ੍ਰਭੂਨਾਥ ਹੁੰਦਾ ਇੱਕ ਇੰਸਟੀਚਿਊਟ ਦੇ ਵਿੱਚ ਲੱਗਾ ਹੁੰਦਾ ਤੇ ਨਾਲ-ਨਾਲ ਇੱਕ ਹੋਰ ਸ਼ਾਹੂਕਾਰ ਕੋਲ ਕਹਿ ਲਈਏ ਵੀ ਕਲੈਕਸ਼ਨ ਦਾ ਕੰਮ ਕਰਦਾ ਹੁੰਦਾ ਤੇ ਉਹ ਜਿਹੜੇ ਲੋਕਾਂ ਨੂੰ ਪੈਸੇ ਵਿਆਜ ਤੇ ਦਿੰਦੇ ਨੇ ਤੇ ਰੋਜ਼ ਦੀ ਰੋਜ਼ ਕਲੈਕਸ਼ਨ ਹੁੰਦੀ ਹੈ। ਇਹ ਸ਼ੰਭੂ ਤੋਂ ਕੁਝ ਪੈਸੇ ਉਧਾਰ ਲੈਂਦਾ। ਇਹਨੂੰ ਹੁੰਦਾ ਵੀ ਮੈਂ ਵੀ ਪੈਸਾ ਇਨਵੈਸਟ ਕਰਾਂ, ਜੇ ਮੈਂ ਉਹਨਾਂ ਦੀ ਕਲੈਕਸ਼ਨ ਕਰਦਾ ਤਾਂ ਮੈਂ ਆਪਣੀ ਵੀ ਕਰ ਸਕਦਾ। ਤੇ ਉਹਦੇ ਵਿੱਚੋਂ ਕੁਝ ਪੈਸਾ ਤਾਂ ਇਹ ਵਾਪਸ ਕਰ ਦਿੰਦਾ ਸ਼ੰਭੂ ਨੂੰ, ਕਿਉਂਕਿ ਸ਼ੰਭੂ ਨੂੰ ਵੀ ਕੁਝ ਵਿਆਜ ਦਿੰਦਾ ਇਹ, ਪਰ ਤੀਹ ਹਜ਼ਾਰ ਰੁਪਈਆ ਜਿਹੜਾ ਹੁੰਦਾ ਉਹ ਸ਼ੰਭੂ ਦਾ ਰੁਕ ਜਾਂਦਾ। ਹੁਣ ਇਹ ਤੋਂ ਜਦੋਂ ਪੈਸਾ ਮੰਗਿਆ ਜਾਂਦਾ ਪਰ ਬਹੁਤ ਜ਼ਿਆਦਾ ਟਾਈਮ ਲੰਘ ਜਾਂਦਾ, ਇਹ ਪੈਸੇ ਵਾਪਸ ਨਹੀਂ ਕਰਦਾ। ਸ਼ੰਭੂ ਵੱਲੋਂ ਤਾਂ ਇਹਨੂੰ ਜ਼ਿਆਦਾ ਤੰਗ ਪਰੇਸ਼ਾਨ ਨਹੀਂ ਕੀਤਾ ਜਾਂਦਾ, ਜ਼ਿਆਦਾ ਪੈਸੇ ਦਾ ਤਕਾਦਾ ਨਹੀਂ ਕੀਤਾ ਜਾਂਦਾ।
ਪਰ ਜਿਹੜੀ ਸ਼ੰਭੂ ਦੀ ਪਤਨੀ ਹੁੰਦੀ ਹੈ ਸੁਨੀਤਾ, ਉਹ ਇਹਨੂੰ ਵਾਰ-ਵਾਰ ਉਸ ਪੈਸੇ ਵਾਸਤੇ ਟੋਕਦੀ ਹੈ। ਇਹ ਗੱਲ ਇਹਨੂੰ ਚੰਗੀ ਨਹੀਂ ਲੱਗਦੀ ਤੇ ਪੈਸੇ ਵੀ ਇਹ ਹਜੇ ਵਾਪਸ ਨਹੀਂ ਕਰਦਾ, ਐਸੀ ਇਹਦੀ ਪੋਜੀਸ਼ਨ ਨਹੀਂ ਹੁੰਦੀ। ਤਾਂ ਇੱਕ ਦਿਨ ਕੁਝ ਲੋਕਾਂ ਦੇ ਕੋਲ ਜਿਹੜੀ ਸੁਨੀਤਾ ਹੁੰਦੀ ਹੈ, ਇਹਨੂੰ ਕਾਫੀ ਬੋਲਦੀ ਹੈ ਉਹ ਪੈਸੇ ਦੇ ਪਿੱਛੇ। ਉਹ ਇਹਨੂੰ ਦਲਾਲ, ਠੱਗ, ਚੋਰ ਕਈ ਕੁਝ ਕਹਿੰਦੀ ਹੈ। ਉਸ ਸਮੇਂ ਤਾਂ ਇਹ ਚੁੱਪ ਰਹਿੰਦਾ, ਪਰ ਹੁਣ ਉਦੋਂ ਬਾਅਦ ਆਪਣੇ ਦਿਮਾਗ ਦੇ ਵਿੱਚ ਸੋਚ ਲੈਂਦਾ ਵੀ ਮੈਂ ਪੈਸੇ ਦਿਆਂ ਨਾ ਦਿਆਂ, ਪਰ ਹੁਣ ਮੈਂ ਤੈਨੂੰ ਨਹੀਂ ਛੱਡਦਾ। ਇਹ ਸੁਨੀਤਾ ਨੂੰ ਮਾਰਨ ਦੀ ਪਲਾਨਿੰਗ ਕਰਦਾ। ਫਿਰ ਇਹਨੂੰ ਇਹ ਹੁੰਦਾ ਵੀ ਜਿਸ ਸਮੇਂ ਇਹ ਬਹਿਸ ਹੋਈ ਸੀ, ਇਹ ਠੱਗ ਚੋਰ ਵਾਲੀ ਗੱਲ ਹੋਈ ਸੀ, ਇਹਦੇ ਬੱਚੇ ਵੀ ਉੱਥੇ ਮੌਜੂਦ ਸੀ ਤੇ ਹੁਣ ਉਹਨਾਂ ਬੱਚਿਆਂ ਨੂੰ ਇਹ ਵੀ ਪਤਾ ਸੀ ਵੀ ਇਹਨੂੰ ਪੈਸੇ ਦਿੱਤੇ ਹੋਏ ਨੇ, ਵੀ ਇਹ ਕੱਲ ਨੂੰ ਗੱਲ ਨਿਕਲੇਗੀ। ਫਿਰ ਇਹ ਕੀ ਕਰਦਾ, ਕਰੀਬ ਦੋ ਵਜੇ ਸ਼ੰਭੂ ਨੂੰ ਫੋਨ ਲਾਉਂਦਾ। ਹੁਣ ਦਿਨ ਚੁਣਦਾ ਤਿੰਨ ਫਰਵਰੀ ਦਾ, ਕਿਉਂਕਿ ਘਰ ਦੇ ਵਿੱਚ ਇਹਦਾ ਆਉਣਾ ਜਾਣਾ ਸੀ, ਮਾਮੇ ਭੂਆ ਦੇ ਲੜਕੇ ਸੀ, ਸਭ ਇਹਨੂੰ ਪਤਾ ਸੀ ਕਿਸ ਸਮੇਂ ਕੌਣ ਕਿੱਥੇ ਹੁੰਦਾ, ਬੱਚੇ ਕਿੱਥੇ ਹੁੰਦੇ ਨੇ, ਸ਼ੰਭੂ ਕਿੱਥੇ ਹੁੰਦਾ। ਤੇ ਸ਼ੰਭੂ ਨੂੰ ਫੋਨ ਕਰਕੇ ਕਹਿੰਦਾ ਵੀ ਤੂੰ ਲక్ష్ਮੀ ਨਗਰ ਆ, ਮੈਨੂੰ ਤੇਰੇ ਨਾਲ ਕੰਮ ਹੈ। ਹੁਣ ਥੋੜੀ ਦੇਰ ਬਾਅਦ ਜਦੋਂ ਇਹ ਸੋਚਦਾ ਵੀ ਹੁਣ ਉਹ ਚਲਾ ਗਿਆ ਹੋਣਾ, ਤਾਂ ਤੇ ਦੋ ਪੰਤਾਲੀ ਤੇ ਫਿਰ ਉਹਦੇ ਘਰ ਦੇ ਵਿੱਚ ਐਂਟਰ ਕਰਦਾ। ਗੇਟ ਖੋਲਦੀ ਹੈ ਸੁਨੀਤਾ, ਹੁਣ ਰਿਸ਼ਤੇਦਾਰ ਸੀ, ਸੁਨੀਤਾ ਇਹਨੂੰ ਅੰਦਰ ਬੁਲਾਉਂਦੀ ਹੈ। ਅੰਦਰ ਜਾ ਕੇ ਇਹਨਾਂ ਦੀ ਫਿਰ ਆਪਸ ਦੇ ਵਿੱਚ ਬਹਿਸ ਹੁੰਦੀ ਹੈ ਉਸ ਦਿਨ ਦੀ ਗੱਲ ਨੂੰ ਲੈ ਕੇ। ਇਹ ਸੁਨੀਤਾ ਦਾ ਗਲ ਫੜਦਾ, ਗਲ ਘੁੱਟਦਾ ਤਾਂ ਸੁਨੀਤਾ ਬੇਹੋਸ਼ ਹੋ ਜਾਂਦੀ ਹੈ। ਫਿਰ ਉੱਥੇ ਪਈ ਰੋਡ ਉਹਦੇ ਸਿਰ ਦੇ ਵਿੱਚ ਮਾਰਦਾ। ਜੋ ਰੋੜਾਂ ਉਹਦੇ ਸਿਰ ਦੇ ਵਿੱਚ ਮਾਰੀਆਂ ਜਾਂਦੀਆਂ ਨੇ, ਉਹਦੀ ਉੱਥੇ ਮੌਤ ਹੋ ਜਾਂਦੀ ਹੈ ਤੇ ਉਹਨੂੰ ਚੁੱਕ ਕੇ ਬੈੱਡ ਦੇ ਉੱਤੇ ਪਾ ਦਿੰਦਾ, ਉੱਤੇ ਚਾਦਰ ਪਾ ਦਿੰਦਾ। ਉਸ ਤੋਂ ਬਾਅਦ ਘਰ ਦੇ ਵਿੱਚ ਹਨੇਰਾ ਕਰ ਦਿੰਦਾ, ਬਲਬ ਵਗੈਰਾ ਸਾਰੇ ਲਾ ਦਿੰਦਾ। ਉਸ ਤੋਂ ਬਾਅਦ ਉਹ ਗ੍ਰਿਪ ਵਗੈਰਾ ਵੀ ਸਾਰੇ ਭੰਨ ਦਿੱਤੇ ਜਾਂਦੇ ਨੇ। ਫਿਰ ਬੈਠ ਕੇ ਇੰਤਜ਼ਾਰ ਕਰਦਾ। ਹੁਣ ਉੱਥੇ ਪਹੁੰਚ ਜਾਂਦਾ ਸ਼ੰਭੂ। ਸ਼ੰਭੂ ਇਹਨੂੰ ਫਿਰ ਸਾਢੇ ਤਿੰਨ ਵਜੇ ਫੋਨ ਕਰਦਾ ਵੀ ਮੈਂ ਲక్ష్ਮੀ ਨਗਰ ਪਹੁੰਚ ਗਿਆ, ਤੂੰ ਕਿੱਥੇ ਐ? ਇਹ ਉਹਨੂੰ ਕਹਿੰਦਾ ਮੈਨੂੰ ਥੋੜਾ ਕੰਮ ਪੈ ਗਿਆ ਸੀ, ਮੈਂ ਥੋੜੀ ਦੇਰ ਤੱਕ ਆਇਆ। ਫਿਰ ਤਿੰਨ ਤਰਤਾਲੀ ਤੇ ਜਿਹੜੀ ਕੋਮਲ ਹੁੰਦੀ ਹੈ ਉਹ ਐਂਟਰ ਕਰਦੀ ਹੈ। ਹੁਣ ਦਰਵਾਜ਼ਾ ਖੋਲਦਾ ਪ੍ਰਭੂ। ਜਦੋਂ ਪ੍ਰਭੂ ਦਰਵਾਜ਼ਾ ਖੋਲਦਾ ਤਾਂ ਉਹਨੂੰ ਕਹਿੰਦਾ ਵੀ ਆਪਾਂ ਇੱਕ ਗੇਮ ਖੇਡਦੇ ਹਾਂ। ਹੁਣ ਚਾਚਾ ਭਤੀਜੀ ਸੀ, ਉਹ ਵੀ ਦਿਨ ਨੂੰ ਦੇਖ ਕੇ ਬੜਾ ਖੁਸ਼ ਹੁੰਦੀ ਹੈ ਵੀ ਤੂੰ ਅੱਖਾਂ ਬੰਦ ਕਰਕੇ ਆਪਣੇ ਕਮਰੇ ਤੱਕ ਜਾਣਾ। ਉਹ ਅੱਖਾਂ ਬੰਦ ਕਰਦੀ ਹੈ, ਕਹਿੰਦੀ ਇਹ ਵੀ ਕੋਈ ਵੱਡੀ ਗੱਲ ਹੈ। ਉਹ ਅੱਖਾਂ ਬੰਦ ਕਰਦੀ ਹੈ, ਉਸੇ ਰੋਡ ਦੇ ਨਾਲ ਮਾਰ ਕੇ ਉਹਨੂੰ ਉਹਦਾ ਵੀ ਕਤਲ ਕਰ ਦਿੰਦਾ। ਉਹਨੂੰ ਪਿਛਲੇ ਕਮਰੇ ਦੇ ਵਿੱਚ ਪਾ ਦਿੱਤਾ ਜਾਂਦਾ। ਹੁਣ ਫਿਰ ਇੰਤਜ਼ਾਰ ਕਰਦਾ। ਪੰਜ ਪੰਤਾਲੀ ਤੇ ਫਿਰ ਸ਼ਿਵਮ ਦੀ ਐਂਟਰੀ ਹੁੰਦੀ ਹੈ। ਗੇਟ ਫਿਰ ਇਹ ਖੋਲਦਾ, ਉਹਦੇ ਨਾਲ ਫਿਰ ਇਹ ਕਹਿੰਦਾ ਵੀ ਆਪਾਂ ਗੇਮ ਖੇਡਦੇ ਹਾਂ। ਘਰ ਦੇ ਵਿੱਚ ਹਨੇਰਾ ਹੁੰਦਾ, ਸ਼ਿਵਮ ਨੂੰ ਫਿਰ ਇਹ ਰੋਡ ਮਾਰ ਕੇ ਉਹਦਾ ਕਤਲ ਕਰਦਾ ਤਾਂ ਉਸੇ ਤਰੀਕੇ ਫਿਰ ਇਹ ਸਚਿਨ ਦਾ ਵੀ ਕਤਲ ਕਰਦਾ। ਤਿੰਨਾਂ ਜਣਿਆਂ ਨੂੰ ਮਾਰਦਾ, ਪਤਨੀ ਨੂੰ ਮਾਰਦਾ। ਹੁਣ ਚਾਰ ਕਤਲ ਕਰਨ ਤੋਂ ਬਾਅਦ ਫਿਰ ਇਹ ਸ਼ੰਭੂ ਨੂੰ ਫੋਨ ਕਰਦਾ, ਉਹਨੂੰ ਕਹਿੰਦਾ ਤੂੰ ਗਮੜੀ ਆ ਜਾ, ਆਪਾਂ ਉੱਥੇ ਮਿਲਦੇ ਹਾਂ।
ਇਹ ਸੱਤ ਪੰਦਰਾਂ ਤੇ ਘਰੋਂ ਨਿਕਲਦਾ, ਲੌਕ ਲਾਉਂਦਾ ਵੀ ਕੋਈ ਘਰ ਦੇ ਅੰਦਰ ਐਂਟਰ ਨਾ ਕਰ ਜੇ, ਕਿਸੇ ਨੂੰ ਪਤਾ ਨਾ ਲੱਗੇ। ਇਹ ਉੱਥੋਂ ਚਲਾ ਜਾਂਦਾ। ਹੁਣ ਉਹਨੂੰ ਇਹ ਸੀ ਵੀ ਚਾਰੇ ਜਣਿਆਂ ਦਾ ਮੈਂ ਕਤਲ ਕਰ ਚੁੱਕਿਆ, ਹੁਣ ਰਹਿੰਦਾ ਪਿੱਛੇ ਸ਼ੰਭੂ। ਫਿਰ ਇਹ ਉੱਥੇ ਜਾ ਕੇ ਉਹਨੂੰ ਮਿਲਦਾ। ਫਿਰ ਇਹ ਸ਼ਰਾਬ ਖਰੀਦਦਾ ਇੱਕ ਠੇਕੇ ਤੋਂ, ਦੋਨੋਂ ਜਣੇ ਬੈਠ ਕੇ ਸ਼ਰਾਬ ਪੀਂਦੇ ਨੇ। ਕਾਫੀ ਦੇਰ ਸ਼ਰਾਬ ਪੀਣ ਤੋਂ ਬਾਅਦ ਉੱਥੇ ਬੈਠ ਕੇ ਗੱਲਾਂ ਬਾਤਾਂ ਕਰਦੇ ਨੇ। ਹੁਣ ਜਿਹੜਾ ਸ਼ੰਭੂ ਹੁੰਦਾ, ਉਹਨੂੰ ਪਤਾ ਹੀ ਨਹੀਂ ਹੁੰਦਾ ਕਿਸੇ ਗੱਲ ਦਾ, ਉਹ ਆਰਾਮ ਨਾਲ ਇਹਦੇ ਬੈਠ ਕੇ ਇੰਜੋਏ ਕਰਦਾ ਹੁੰਦਾ। ਪਰ ਇਹ ਬੰਦਾ ਉਹਦੇ ਘਰ ਦੇ ਵਿੱਚ ਉਹਦੇ ਸਾਰਾ ਪਰਿਵਾਰ ਹੀ ਉਹਦਾ ਖਤਮ ਕਰ ਆਇਆ, ਉਹਦੇ ਤਿੰਨ ਬੱਚੇ, ਉਹਦੀ ਪਤਨੀ ਨੂੰ ਮਾਰ ਕੇ ਉਹਦੇ ਨਾਲ ਬੈਠਾ ਸ਼ਰਾਬ ਪੀਂਦਾ ਹੁੰਦਾ। ਫਿਰ ਉਹਨੂੰ ਛੱਡਣ ਉਹਦੇ ਨਾਲ ਉਹਦੇ ਘਰ ਆਉਂਦਾ, ਕਿਉਂਕਿ ਲੌਕ ਹੀ ਲਾ ਕੇ ਗਿਆ ਸੀ। ਹੁਣ ਸ਼ਰਾਬ ਪੀਤੀ ਹੁੰਦੀ ਹੈ ਸ਼ੰਭੂ ਨੇ ਵੀ, ਇਹ ਘੱਟ ਪੀਂਦਾ, ਇਹ ਉਹਨੂੰ ਪਤਾ ਹੀ ਨਹੀਂ ਲੱਗਣ ਦਿੰਦਾ। ਜਿਵੇਂ ਗੇਟ ਖੋਲਦਾ, ਇਸ ਤਰੀਕੇ ਨਾਲ ਕਰਦਾ ਵੀ ਗੇਟ ਪਹਿਲਾਂ ਖੁੱਲ੍ਹਿਆ ਹੀ ਪਿਆ ਸੀ, ਸ਼ੰਭੂ ਅੰਦਰ ਐਂਟਰ ਕਰਦਾ। ਜਿਵੇਂ ਉਹ ਐਂਟਰ ਕਰਦਾ, ਫਿਰ ਉਸੇ ਰੋਡ ਦੇ ਨਾਲ ਇਹ ਉਹਦਾ ਵੀ ਕਤਲ ਕਰਦਾ। ਦੋਨਾਂ ਮੀਆਂ ਬੀਵੀ ਨੂੰ ਬੈੱਡ ਦੇ ਉੱਤੇ ਪਾ ਕੇ ਉਹਨਾਂ ਦੀ ਚਾਦਰਾਂ ਪਾ ਦਿੱਤੀਆਂ ਜਾਂਦੀਆਂ ਨੇ ਤੇ ਜਿਹੜੇ ਬੱਚੇ ਹੁੰਦੇ ਨੇ ਉਹ ਪਿਛਲੇ ਕਮਰੇ ਦੇ ਵਿੱਚ ਪਾ ਦਿੰਦਾ। ਉਸ ਤੋਂ ਬਾਅਦ ਉਹ ਕਮਰਾ ਇਹ ਬਾਹਰੋਂ ਬੰਦ ਕਰਦਾ ਤੇ ਬਾਹਰੋਂ ਗੇਟ ਲਾ ਕੇ ਚਾਬੀ ਆਪਣੇ ਕੋਲ ਰੱਖਦਾ ਤੇ ਆਪਣੇ ਕਮਰੇ ਤੇ ਚਲਾ ਜਾਂਦਾ। ਹੁਣ ਜਿੱਦਣ ਲਾਸ਼ਾਂ ਮਿਲੀਆਂ ਸੀ, ਉਸ ਦਿਨ ਇਹ ਵੀ ਆ ਕੇ ਬੜਾ ਜ਼ੋਰ-ਜ਼ੋਰ ਦੀ ਰੋਂਦਾ, ਬਹੁਤ ਨਾਟਕ ਨੌਟੰਕੀਆਂ ਇਹਦੇ ਵੱਲੋਂ ਕੀਤੀਆਂ ਜਾਂਦੀਆਂ ਨੇ। ਹੁਣ ਇਹ ਸਾਰਾ ਕੁਝ ਕਬੂਲ ਕਰ ਚੁੱਕਿਆ ਸੀ। ਫਿਰ ਪੁਲਿਸ ਤੋਂ ਉਹ ਚਾਬੀ ਵੀ ਬਰਾਮਦ ਕਰਦੀ ਹੈ ਜਿਹੜੀ ਲੌਕ ਲਾ ਕੇ ਇਹਨੇ ਆਪਣੇ ਕੋਲ ਰੱਖੀ ਸੀ। ਫਿਰ ਪੁਲਿਸ ਇਹਨੂੰ ਲੈ ਕੇ ਘਟਨਾ ਵਾਲੀ ਜਗ੍ਹਾ ਤੇ ਆਉਂਦੀ ਹੈ ਤੇ ਉੱਥੇ ਰੌਡ ਵੀ ਬਰਾਮਦ ਕੀਤੀ ਜਾਂਦੀ ਹੈ ਇਹਦੇ ਵੱਲੋਂ। ਤੇ ਇਹਦੇ ਭਰਾ ਦਾ ਕਹਿਣਾ ਸੀ ਵੀ ਇਹਨੂੰ ਪਤਾ ਹੀ ਨਹੀਂ ਸੀ, ਇਹਨੇ ਇਹਨਾਂ ਤੋਂ ਪੈਸੇ ਵੀ ਉਧਾਰ ਲਏ ਨੇ ਤੇ ਪੰਜ ਕਤਲ ਕਰਨ ਤੋਂ ਬਾਅਦ ਇਹ ਮੇਰੇ ਨਾਲ ਰਹਿੰਦਾ ਰਿਹਾ, ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀ। ਸਿਆਣੇ ਕਹਿੰਦੇ ਨੇ ਵੀ ਜੇ ਕਿਸੇ ਨਾਲ ਬੋਲਚਾਲ ਬੰਦ ਕਰਨਾ ਹੋਵੇ ਜਾਂ ਦੁਸ਼ਮਣੀ ਮੁੱਲ ਲੈਣੀ ਹੋਵੇ ਤਾਂ ਉਹਨੂੰ ਪੈਸਾ ਉਧਾਰ ਦੇ ਦਿਓ। ਉਹੀ ਗਲਤੀ ਸ਼ੰਭੂ ਨੇ ਕੀਤੀ। ਸ਼ੰਭੂ ਨੇ ਪੈਸਾ ਉਧਾਰ ਦਿੱਤਾ, ਆਪਣੀ ਤੇ ਆਪਣੇ ਪਰਿਵਾਰ ਦੀ ਮੌਤ ਖਰੀਦੀ। ਜਿਹੜੇ ਬੱਚਿਆਂ ਨੂੰ ਉਹ ਪੜ੍ਹਾਉਣਾ ਚਾਹੁੰਦਾ ਸੀ, ਅਫਸਰ ਬਣਾਉਣਾ ਚਾਹੁੰਦਾ ਸੀ, ਜਿਨ੍ਹਾਂ ਵਾਸਤੇ ਦਿਨ ਰਾਤ ਮਿਹਨਤ ਕਰ ਰਿਹਾ ਸੀ, ਉਹਨਾਂ ਦੀ ਮੌਤ ਸਿਰਫ ਤੀਹ ਹਜ਼ਾਰ ਪਿੱਛੇ ਬੇਵਕੂਫ ਬੰਦੇ ਨੇ ਕੀਤੀ। ਫਿਰ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨੂੰ ਜੇਲ੍ਹ ਭੇਜਿਆ ਜਾਂਦਾ। ਇੱਕ ਤੀਹ ਹਜ਼ਾਰ ਪਿੱਛੇ ਹੱਸਦਾ ਵਸਦਾ ਪਰਿਵਾਰ ਜਿਹੜਾ ਉਹ ਉੱਜੜ ਗਿਆ। ਜਿੱਦਣ ਲਾਸ਼ਾਂ ਮਿਲਦੀਆਂ ਨੇ ਪੰਜ ਫਰਵਰੀ ਨੂੰ, ਚੌਵੀ ਘੰਟੇ ਦੇ ਵਿੱਚ ਵਿੱਚ ਪੁਲਿਸ ਜਿਹੜਾ ਮੁਜਰਮ ਹੁੰਦਾ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੁੰਦਾ। ਇਹ ਕੇਸ ਉਹ ਸਿਰਫ ਚੌਵੀ ਘੰਟੇ ਦੇ ਵਿੱਚ ਸੁਲਝਾ ਲੈਂਦੇ ਨੇ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਆਪਾਂ ਬਹੁਤ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।